ਅੱਜ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਰਾਮ ਚੰਦਰ ਇੰਸਾਂ ਵਾਸੀ ਗੁਰੂ ਤੇਗ ਬਹਾਦਰ ਨਗਰ, ਜੋ ਕਿ ਮਾਲਕ ਵੱਲੋਂ ਬਖਸ਼ੀ ਹੋਈ ਸਵਾਸਾਂ ਰੂਪੀ ਪੂੰਜੀ ਨੂੰ ਪੂਰੇ ਕਰਦੇ ਹੋਏ ਉਸ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ, ਜਿਨ੍ਹਾਂ ਦੇ ਸਰੀਰ ਨੂੰ ਮੈਡੀਕਲ ਦੇ ਖੋਜਾਂ ਲਈ ਹਰਿਆਣਾ ਦੇ ਝੱਜਰ ਹਸਪਤਾਲ ਵਿਖੇ ਭੇਜਿਆ ਗਿਆ ਹੈ। ਇਸ ਮੌਕੇ ਤੇ ਨਿਰਮ ਸੇਵਾਦਾਰ ਜਗਮੀਤ ਇੰਸਾਂ ਨੇ ਦੱਸਿਆ ਹੈ ਕਿ ਬਲਾਕ ਫ਼ਰੀਦਕੋਟ ਦਾ ਇਹ 21ਵਾਂ ਸਰੀਰ ਦਾਨ ਹੈ। ਪ੍ਰੇਮੀ ਰਾਮਚੰਦ ਇੰਸਾਂ ਜੀ ਪਹਿਰਾ ਸੰਮਤੀ ਵਿੱਚ ਸੇਵਾ ਕਰਿਆ ਕਰਦੇ ਸਨ ਅਤੇ ਬਹੁਤ ਹੀ ਨੇਕ ਸੁਭਾਅ ਦੇ ਇਨਸਾਨ ਸਨ। ਰਾਮਚੰਦਰ ਇੰਸਾਂ ਨੇ ਜਿਉਂਦੇ ਜੀ ਬਾਡੀ ਡੋਨੇਟ ਦਾ ਫਾਰਮ ਭਰਿਆ ਸੀ। ਉਹਨਾਂ ਦੀ ਇੱਛਾ ਅਨੁਸਾਰ ਅੱਜ ਪਰਿਵਾਰ ਵੱਲੋਂ ਸਰੀਰ ਦਾਨ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਨਿਰਮ ਸੇਵਾਦਾਰ ਜਗਮੀਤ ਸਿੰਘ ਇੰਸਾਂ, 15 ਮੈਂਬਰ ਦਰਸ਼ਨ ਸਿੰਘ ਇੰਸਾਂ ਅਤੇ ਗੁਰੂ ਤੇਗ ਬਹਾਦਰ ਨਗਰ ਦੇ ਐਮਸੀ ਸੁਖਮੰਦਰ ਸਿੰਘ ਨੇ ਅਤੇ ਰਾਮਚੰਦਰ ਇੰਸਾਂ ਦੇ ਭਤੀਜਾ ਰਾਮ ਪ੍ਰਤਾਪ ਨੇ ਕੀ ਕਿਹਾ, ਤੁਸੀਂ ਵੀ ਸੁਣੋ ਫ਼ਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ।
ਪ੍ਰੇਮੀ ਰਾਮਚੰਦ ਜੀ ਇੰਸਾਂ।
ਭਾਈ ਦੇਖਿਓ ਜੀ, ਦੇਖਿਓ ਕਿਵੇਂ ਰੱਖੋ ਫਿਰ ਤੁਸੀਂ ਆਪ ਹੀ।
ਰਾਮ ਰਾਮ ਰਾਮ।
अमर, अमर रहे।
ਰਾਮਚੰਦ ਇੰਸਾਂ
अमर रहे, अमर रहे।
जब तक सूरज चांद रहेगा,
रामचंद इंसां अमर रहेगा।
जब तक सूरज चांद रहेगा,
तब तक तेरा नाम रहेगा।
जब तक सूरज चांद रहेगा, रामचंद
अमर रहेगा।
ਰਾਮਚੰਦ
अमर रहे, अमर रहे। अमर रहे, अमर रहे। जब तक सूरज चांद रहेगा,
रामचंद इंसां तेरा नाम रहेगा।
शरीर दानी रामचंद इंसां
अमर रहे,
ਸਰੀਰ ਦਾਨੀ ਰਾਮਚੰਦ ਇੰਸਾਂ ਅਮਰ ਰਹੇ, ਅਮਰ ਰਹੇ।
जब तक सूरज चांद रहेगा, जब तक सूरज चांद रहेगा,
ਰਾਮਚੰਦ ਇੰਸਾਂ ਤੇਰਾ ਨਾਮ ਰਹੇਗਾ।
जब तक सूरज चांद रहेगा,
ਰਾਮਚੰਦ ਇੰਸਾਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਸਭ ਤੋਂ ਪਹਿਲਾਂ ਅੱਜ ਫ਼ਰੀਦਕੋਟ ਦੀ ਸਾਧ ਸੰਗਤ ਲਈ ਤੇ ਰਾਮਚੰਦਰ ਜੀ ਦੇ ਪਰਿਵਾਰ ਲਈ ਬਹੁਤ ਵੱਡੀ ਦੁੱਖ ਦੀ ਘੜੀ, ਸੰਸਾਰ ਤੋਂ ਚਲੇ ਜਾਣਾ। ਪਰ ਇਸ ਦੁੱਖ ਦੀ ਘੜੀ ਵਿੱਚ ਵੀ ਸਤਿਗੁਰੂ ਜੀ ਡੇਰਾ ਸੱਚਾ ਸੌਦਾ ਦੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਦੀ ਸਿੱਖਿਆ ਅਨੁਸਾਰ ਉਹਨਾਂ ਨੂੰ ਸੀਗਾ ਵੀ ਅਸੀਂ ਆਪਣਾ ਸਰੀਰ ਦਾਨ ਕਰਨਾ ਹੈ ਤੇ ਫ਼ਰੀਦਕੋਟ ਵਿੱਚੋਂ ਇਹ ਅੱਜ 21ਵੀਂ ਬਾਡੀ ਦਾਨ ਹੋ ਰਹੀ ਹੈ। ਇਹ ਹਰਿਆਣਾ ਦੇ ਝੱਜਰ ਮੈਡੀਕਲ ਆਫ ਸਾਇੰਸ ਝੱਜਰ ਵਿਖੇ ਦਾਨ ਕੀਤੀ ਗਈ ਹੈ ਜੀ ਪਰਿਵਾਰ ਵੱਲੋਂ। ਸੋ ਸਾਧ ਸੰਗਤ ਵੱਲੋਂ, ਸੇਵਾਦਾਰਾਂ ਜ਼ਿੰਮੇਵਾਰਾਂ ਵੱਲੋਂ ਸਾਰੇ ਪਰਿਵਾਰ ਦੀ ਇਸ ਜੋ ਅੱਜ ਕੱਲ੍ਹ ਦੇ ਪੁਰਾਣੇ ਸਮੇਂ ਦੀਆਂ ਚੱਲ ਰਹੀਆਂ ਨਵੇਂ ਸਾਇੰਸ ਦੇ ਯੁੱਗ ਨੂੰ ਅਪਣਾਉਂਦੇ ਹੋਏ ਸੀਸ ਝੁਕਦਾ ਜੀ ਪਰਿਵਾਰ ਦੇ ਚਰਨਾਂ 'ਚ। ਦੁੱਖ ਦੀ ਘੜੀ ਵਿੱਚ ਵੀ ਇਹਨਾਂ ਨੇ ਇਹ ਟਾਈਮ ਚੁਣਿਆ।
ਜਿਹੜੇ ਸਰੀਰਦਾਨੀ ਹੈ, ਕਦੋਂ ਤੁਹਾਡੇ ਦੇ ਨਾਲ ਜੁੜੇ ਸੀ ਔਰ ਕਿਹੜੀ ਕੋਈ ਸੰਮਤੀ ਦੇ ਵਿੱਚ ਵਗੈਰਾ ਸੇਵਾ
ਜੀ? ਇਹ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹਨਾਂ ਦਾ ਨਾਮ ਲਿਆ ਹੋਇਆ ਸੀਗਾ ਤੇ ਆਪਣੀ ਸਾਰੀ ਉਮਰ ਇਹਨਾਂ ਨੇ ਪਹਿਰਾ ਸੰਮਤੀ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ ਤੇ ਬਹੁਤ ਵਧੀਆ ਢੰਗ ਤਰੀਕੇ ਨਾਲ ਆਪਦਾ ਜੀਵਨ ਯਾਪਨ ਕਰਿਆ। ਡੇਰਾ ਸੱਚਾ ਸੌਦਾ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸਾਰੀ ਉਮਰ ਇਹਨਾਂ ਨੇ ਸੇਵਾ ਕਰੀ ਤੇ ਆਪਦੇ ਪਰਿਵਾਰ ਦਾ ਵੀ ਵਧੀਆ ਪਾਲਣ ਪੋਸ਼ਣ ਕਰਿਆ ਜੀ। ਧੰਨ ਧੰਨ ਸਤਿਗੁਰੂ।
ਜਿਸ ਤਰ੍ਹਾਂ ਅੱਜ ਰਾਮਚੰਦਰ ਜੀ ਦਾ ਸਰੀਰ ਦਾਨ ਹੋ ਗਿਆ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਹਾਂਜੀ, ਇਹ ਜਿਵੇਂ ਕਿ ਹੁਣ ਸੰਤਾਂ ਦੇ ਕੋਲੇ, ਆਪਣੇ ਗੁਰੂ ਜੀ ਕੋਲੇ ਉੱਥੇ ਡਾਕਟਰ ਸਾਹਿਬਾਨ ਆਏ ਸੀਗੇ। ਉਹਨਾਂ ਨੇ ਅਰਜ਼ ਕਰੀ ਵੀ ਸਤਿਗੁਰੂ ਜੀ, ਅਸੀਂ ਡੱਡੂਆਂ ਦੇ ਉੱਤੇ, ਜਾਨਵਰਾਂ ਦੇ ਉੱਤੇ ਰਿਸਰਚ ਕਰਦੇ ਹਾਂ, ਜੇਕਰ ਸਾਨੂੰ ਇਨਸਾਨੀ ਸਰੀਰ ਤੇ ਰਿਸਰਚ ਕਰਨ ਦਾ ਮੌਕਾ ਮਿਲੇ ਤਾਂ ਅਸੀਂ ਜੋ ਭਿਆਨਕ ਨਾਮੁਰਾਦ ਬਿਮਾਰੀਆਂ ਆ ਰਹੀਆਂ, ਇਹਨਾਂ ਦੇ ਲਈ ਚੰਗੀਆਂ ਦਵਾਈਆਂ ਦੀ, ਚੰਗੇ ਯਾਨੀ ਕਿ ਅਸੀਂ ਵਧੀਆ ਡਾਕਟਰ ਬੱਚੇ ਪੈਦਾ ਕਰ ਸਕਦੇ ਹਾਂ ਨਵੇਂ ਯੁੱਗ 'ਚ। ਸੋ ਉਹਨਾਂ ਸਿੱਖਿਆਵਾਂ ਤੇ ਚੱਲਦੇ ਹੋਏ, ਡੇਰਾ ਸੱਚਾ ਸੌਦਾ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਇਹ ਸਰੀਰ ਦਾਨ ਕਰਦੀ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਦਰਸ਼ਨ ਸਿੰਘ ਜੀ।
ਜਿਸ ਤਰ੍ਹਾਂ ਅੱਜ ਰਾਮਚੰਦਰ ਜੀ ਦਾ ਸਰੀਰ ਦਾਨ ਕੀਤਾ ਜਾ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਜੀ, ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਜੀ, ਡੇਰਾ ਸੱਚਾ ਸੌਦਾ ਵੱਲੋਂ ਜੋ ਪਹਿਲ ਕਦਮੀ ਕੀਤੀ ਗਈ ਹੈ ਸਰੀਰ ਦਾਨ ਦੀ, ਤਾਂ ਹਰ ਇੱਕ ਇਨਸਾਨ ਨੂੰ ਚਾਹੀਦਾ ਹੈ ਕਿ ਉਹ ਮੈਡੀਕਲ ਸਾਇੰਸ ਦੇ ਲਈ ਜ਼ਰੂਰ ਸਰੀਰ ਦਾਨ ਕਰਨਾ ਚਾਹੀਦਾ ਹੈ ਜੀ। ਆਪਣੇ ਅੰਗ ਦਾਨ ਕਰਨੇ ਚਾਹੀਦੇ ਹਨ ਤਾਂ ਕਿ ਜੋ ਸਾਡੇ ਆਉਣ ਵਾਲੇ ਡਾਕਟਰ ਸਾਹਿਬਾਨ ਹਨ, ਬੱਚੇ ਜੋ ਪੜ੍ਹਾਈ ਕਰਕੇ ਚੰਗੀ ਸਿਖਲਾਈ ਲੈ ਕੇ ਤੇ ਚੰਗਾ ਇਲਾਜ ਜਿਹੜਾ ਹੈ ਜਨਤਾ ਨੂੰ ਦੇ ਸਕਣ ਜੀ।
ਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਮੰਦਰ ਸਿੰਘ ਜੀ, MC ward number 10, Guru Tegh Bahadur Nagar, Faridkot ਤੋਂ।
ਸਰ, ਜਿਸ ਤਰ੍ਹਾਂ ਅੱਜ ਰਾਮਚੰਦਰ ਜੀ ਦਾ ਸਰੀਰ, ਕੀ ਕਹਿਣਾ ਇਸ ਬਾਰੇ?
ਇਹ ਇੱਕ ਬਹੁਤ ਵਧੀਆ ਚੀਜ਼ ਹੈ ਜੀ, ਜਿਹਦੇ ਮਤਲਬ ਕਿ ਲੋਕਾਂ ਨੂੰ ਜਿਹੜੇ ਹੈਗੇ ਆ ਬਹੁਤ ਵਧੀਆ ਤਜਰਬੇ, ਕੋਈ ਚੀਜ਼ ਅੰਗਦਾਨ ਜਿਵੇਂ ਕਰਦੇ ਹਾਂ ਆਪਾਂ, ਕਿਸੇ ਦੇ ਕੋਈ ਕੰਮ ਆ ਜਾਂਦੀ ਆ। ਇਹ ਇੱਕ ਬਹੁਤ ਵੱਡਾ ਦਾਨ ਆ ਜਿਹਦੀ ਮਤਲਬ ਕਿ ਬਹੁਤ ਜ਼ਰੂਰਤ ਹੈ ਲੋਕਾਂ ਨੂੰ, ਵੀ ਵੱਧ ਤੋਂ ਵੱਧ ਕਰਨੇ ਚਾਹੀਦੇ ਆ ਤਾਂ ਕਿ ਕਿਸੇ ਲੋੜਵੰਦ ਦੇ ਕਿਸੇ ਕੋਈ ਅੰਗ ਤਜਰਬੇ, ਮਤਲਬ ਕਿ ਜਿਵੇਂ ਆਪਣਾ ਇਹਨਾਂ ਦੇ ਸਰਸੇ ਸੌਦੇ ਵਾਲਿਆਂ ਦੇ ਅੰਡਰ ਇਹ ਜਾ ਰਹੇ ਹਰਿਆਣੇ ਦੇ ਵਿੱਚ, ਇਹਨਾਂ ਨੇ ਮਤਲਬ ਕਿ ਆਪਦਾ ਤਜਰਬੇ ਕਰਦੇ ਬਾਡੀ ਦੇ ਵਿੱਚ ਜੋ ਵੀ ਮਤਲਬ ਕਿ ਖੋਜ ਹੁੰਦੀ ਆ, ਖੋਜ ਦੇ ਸੰਬੰਧ ਦੇ ਵਿੱਚ, ਜਾਂ ਜੇ ਕਿਸੇ ਨੂੰ ਅੰਗਦਾਨ ਦੀ ਲੋੜ ਆ ਉਹ ਹੋ ਜਾਂਦਾ। ਇੱਕ ਬਹੁਤ ਵਧੀਆ ਇਹ ਦਾਨ ਆ, ਕਿਉਂਕਿ ਸਰੀਰ ਤਾਂ ਜੋ ਹੈਗਾ ਇਹ ਨਾਸ਼ਵਾਨ ਹੈਗਾ ਨਾ, ਖਤਮ ਹੋ ਜਾਣਾ ਹੁੰਦਾ, ਪਰ ਜੇ ਅੰਗ ਕਿਸੇ ਦੇ ਕੰਮ ਆ ਜਾਣ ਤਾਂ ਬਹੁਤ ਵਧੀਆ ਚੀਜ਼ ਹੁੰਦੀ ਹੈ।
ਕੀ ਲੱਗਦਾ ਜੀ, ਜਿਹੜਾ ਡੇਰਾ ਸੱਚਾ ਸੌਦਾ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ। ਸੰਸਥਾਵਾਂ ਜਿਹੜੀਆਂ ਹੈਗੀਆਂ ਚੰਗੇ ਕੰਮ ਕਰਦੀਆਂ, ਵਧੀਆ ਕੰਮ ਕੀਤਾ ਇਹਨਾਂ ਨੇ, ਇੱਕ ਚੰਗੀ ਪ੍ਰੇਰਨਾ ਹੈ ਜੀ, ਲੋਕਾਂ ਨੂੰ ਵੱਧ ਤੋਂ ਵੱਧ ਕਰਨੇ ਚਾਹੀਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਤਾਂ ਬਸ ਇਹੀ ਹੈ ਜੀ, ਬਸ ਜਿਵੇਂ ਹਰ ਲੋੜਵੰਦ ਨੂੰ ਇਹ ਚੀਜ਼ਾਂ ਜੇ ਮਿਲ ਜਾਣ, ਸਹੂਲਤਾਂ ਮਿਲ ਜਾਣ, ਇਹ ਕੋਈ ਵੀ ਆਪਦਾ ਅੰਗਦਾਨ ਕਰਨਾ ਚਾਹਵੇ ਆਪਦੇ ਪਰਿਵਾਰ ਦੀ ਸਹਿਮਤੀ ਨਾਲ ਤਾਂ ਉਹ ਕਰਨਾ ਚਾਹੀਦਾ ਲੋਕਾਂ ਨੂੰ ਉਸਤੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਰਾਮ ਪ੍ਰਤਾਪ ਜੀ।
ਬਈ ਰਾਮਚੰਦਰ ਜੀ ਤੁਹਾਡੇ ਕੀ ਲੱਗਦੇ?
ਮੇਰੇ ਚਾਚਾ ਹੀ ਲੱਗਦੇ ਸੀਗੇ ਜੀ।
ਜੋ ਅੱਜ ਇਹ ਸਰੀਰ ਦਾਨ ਕੀਤਾ ਜਾ ਰਿਹਾ, ਕੀ ਕਹਿਣਾ ਇਸ ਬਾਰੇ?
ਇਹ ਸ੍ਰੀ ਰਾਮਚੰਦਰ ਜੀ ਕਾਫੀ ਲੰਬੇ ਸਮੇਂ ਤੋਂ ਡੇਰਾ ਸੱਚਾ ਸੌਦਾ ਨਾਲ ਜੁੜੇ ਸੀਗੇ। ਲਗਭਗ 45-50 ਸਾਲ ਇਹਨਾਂ ਨੇ ਆਪਣੀ ਸੇਵਾ ਡੇਰਾ ਸੱਚਾ ਸੌਦਾ ਪਹਿਰਾ ਸੰਮਤੀ ਵਿੱਚ ਕੀਤੀ ਹੈ ਜੀ। ਇਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਮਤਲਬ ਜਦੋਂ ਵੀ ਅਸੀਂ ਮਤਲਬ ਚੋਲਾ ਤਿਆਗਣਾ ਹੈਗਾ, ਮਤਲਬ ਸਾਡੀ ਡੈੱਡ ਬਾਡੀ ਡੇਰਾ ਸੱਚਾ ਸੌਦਾ ਨੂੰ ਦਾਨ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਬੱਚੇ ਜੋ ਡਾਕਟਰੀ ਸਿਖਲਾਈ ਲੈ ਰਹੇ ਹਨ, ਉਹ ਇਹ ਤੋਂ ਨਵੀਂ ਇੱਕ ਸੇਧ ਲੈ ਸਕਣ।